ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗਾਇਸ, ਅੱਜ ਅਸੀਂ ਚੱਲੇ ਆ ਪਟਾਕੇ ਲੈਣ। ਤੁਸੀਂ ਕੱਲ ਦੇ ਵਲੌਗ 'ਚ ਜਿੱਦਾਂ ਕਿ ਦੇਖਿਆ ਕਿ ਸਾਨੂੰ ਪਟਾਕੇ ਨਹੀਂ ਮਿਲੇ ਸੀ ਤੇ ਅੱਜ ਅਸੀਂ ਫਿਰ ਤੋਂ ਜਾਣ ਡਏ ਆ ਲੱਭਣ ਤੇ ਦੇਖਦੇ ਆ।
ਅੱਜ ਅਸੀਂ ਗਾਇਜ਼ ਪਤਾ ਕੀਤਾ ਇੱਕ ਜਗ੍ਹਾ ਤੋਂ ਤੇ ਉੱਥੋਂ ਥੋੜੇ ਵਧੀਆ ਮਿਲ ਜਾਂਦੇ ਤੇ ਹੋਲਸੇਲ ਤੇ ਮਿਲਦੇ ਆ। ਜੇ ਉੱਥੋਂ ਨਾ ਮਿਲਿਆ, ਫਿਰ ਅਭੀ ਦੇ ਫਰੈਂਡ ਨੇ ਜਿੱਥੋਂ ਲਿਆ, ਫਿਰ ਉੱਥੋਂ ਲੈ ਲਾਂਗੇ। ਤੇ ਪਰ ਜੇ ਹੋਲਸੇਲ ਦੀ ਦੁਕਾਨ ਤੋਂ ਮਿਲ ਗਏ ਤੇ ਇੱਕ ਤਾਂ ਉੱਥੇ ਰੇਟ ਘੱਟ ਤੇ ਇੱਕ ਕੁਆਂਟੀਟੀ ਜ਼ਿਆਦਾ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਕਈ ਉੱਥੇ ਚੀਜ਼ਾਂ ਜ਼ਿਆਦਾ ਮਿਲ ਜਾਂਦੀਆਂ, ਇੱਥੇ ਲਿਮਟਿਡ ਮਿਲਦਾ ਜਿੱਥੇ ਅਭੀ ਦੇ ਫਰੈਂਡ ਨੇ ਕਿਹਾ। ਤੇ ਹੁਣ ਅਸੀਂ ਉੱਥੇ ਜਾ ਕੇ ਦੇਖਦੇ ਹਾਂ, ਨਾਲ ਤੁਹਾਨੂੰ ਵੀ ਦਿਖਾਉਣੇ ਆ ਜੇ ਕੋਈ ਸਸਤੇ ਹੈ ਕਿ ਨਹੀਂ। ਇਸ ਵਾਰ ਗੁੜਗਾਉਂ ਦੇ ਵਿੱਚ ਬਹੁਤ ਮਹਿੰਗੇ ਆ, 400-400 ਦੀ ਇੱਕ ਡੱਬੀ ਆਉਂਦੀ ਹੈ ਅਨਾਰਾਂ ਦੀ। ਯਾਨੀ ਜਿਹੜੀ ਹੁੱਡਾ ਮਾਰਕੀਟ ਬਣੀਆਂ ਨੇ ਇੱਥੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੇਟ ਹੈ। ਤੇ ਹੁਣ ਜੇ ਅਸੀਂ ਸਦਰ ਬਾਜ਼ਾਰ ਕੱਲ ਵੀ ਗਏ ਸੀ ਤੇ ਉਦੋਂ ਕੱਲ ਭੀੜ ਬਹੁਤ ਜ਼ਿਆਦਾ ਸੀ, ਇਸ ਕਰਕੇ ਕੱਲ ਸਾਨੂੰ ਉੱਥੇ ਮਿਲਿਆ ਨਹੀਂ ਕੁਛ ਪਟਾਕੇ ਜਾਂ ਹੋਰ ਸਮਾਨ ਸੀ, ਜਿੱਦਾਂ ਪੂਜਾ ਦਾ ਜਾਂ ਸ਼ਾਪਿੰਗ ਕਰਨ ਦਾ, ਹੋਰ ਬਹੁਤ ਕੁਝ ਸੀ, ਪਟਾਕੇ ਹੈ ਨਹੀਂ ਸੀ ਇੱਕ ਤੇ ਜਾਂ ਰੰਗ ਵਗੈਰਾ ਇਦਾਂ ਦੀਆਂ ਬਹੁਤ ਚੀਜ਼ਾਂ ਸੀ ਜਿਹੜੇ ਸਨਾਤਨ ਧਰਮ ਜਿਹਨੂੰ ਫੋਲੋ ਕਰਦਾ, ਜੋ ਪੂਜਾ ਹੁੰਦੀ ਇਹਨਾਂ ਦਿਨਾਂ ਦੇ ਵਿੱਚ, ਇਦਾਂ ਦਾ ਸਮਾਨ ਜ਼ਿਆਦਾ ਸੀ। ਤੇ ਪਰ ਅਸੀਂ ਤਾਂ ਗਏ ਸੀ ਪਟਾਕੇ ਲੈਣ, ਪਰ ਅਸੀਂ ਹੋਰ ਸਮਾਨ ਲੈ ਕੇ ਆ ਗਏ। ਏਕਮ ਦੀ ਟੀ-ਸ਼ਰਟਾਂ ਲੈ ਆਏ ਸਰਦੀ ਵਾਲੀਆਂ ਤੇ ਜਾਂ ਜੁੱਤੀ ਇੱਕ ਦੋ ਲੈ ਆਏ ਤੇ ਹੋਰ ਸਾਨੂੰ ਰੰਗੋਲੀ ਕਲਰ ਲੈ ਆਏ ਤੇ ਪਟਾਕੇ ਨਹੀਂ ਮਿਲੇ। ਅਸੀਂ ਕੱਲ ਘੁੰਮੇ ਵੀ ਕਾਫੀ ਜ਼ਿਆਦਾ ਤੇ ਫਿਰ ਅਸੀਂ ਰਾਤ ਨੂੰ ਮੈਂ ਤੇ ਏਕਮ ਇੱਕ ਜਗ੍ਹਾ ਤੋਂ ਅਨਾਰ ਲੈ ਆਏ ਸੀ, ਉਹ ਜਿੱਥੋਂ ਅਸੀਂ ਰੈਗੂਲਰ ਸਮਾਨ ਲੈਂਦੇ ਹਾਂ, ਉੱਥੋਂ ਹੀ ਮਿਲ ਗਿਆ ਸੀ। ਤੇ ਪਰ ਉਹਨਾਂ ਕੋਲ ਵੀ ਇੰਨੇ ਜ਼ਿਆਦਾ ਨਹੀਂ ਸੀ, ਯਾਨੀ ਕਿ ਜਿੰਨੇ ਕੁ ਅਸੀਂ ਪਿਛਲੀ ਵਾਰੀ ਪਟਾਕੇ ਲਿਆਂਦੇ ਸੀ, ਇੰਨੇ ਕੁ ਹੀ ਸੀ ਉਹਨਾਂ ਕੋਲ, ਦੁਕਾਨ ਵਾਲਿਆਂ ਕੋਲ ਗ੍ਰੀਨ ਪਟਾਕੇ। ਕਿਉਂਕਿ ਇੱਥੇ ਪੋਲਿਊਸ਼ਨ ਕਰਕੇ ਦਿੱਲੀ ਦੇ ਵਿੱਚ ਤਾਂ ਦੇਤੀ ਹੈ ਪਰਮਿਸ਼ਨ, ਪਰ ਗੁੜਗਾਉਂ ਦੇ ਵਿੱਚ ਨਹੀਂ ਹੈ। ਗੁੜਗਾਉਂ ਦੇ ਵਿੱਚ ਗ੍ਰੀਨ ਪਟਾਕੇ ਹੀ ਚੱਲ ਰਹੇ ਜ਼ਿਆਦਾ, ਯਾਨੀ ਜਿਹੜੇ ਜ਼ਿਆਦਾ ਪੋਲਿਊਸ਼ਨ ਕਰਨ ਵਾਲੀਆਂ ਚੀਜ਼ਾਂ ਨੇ ਉਹ ਇੱਥੇ ਰੋਕ ਆ। ਤੇ ਬਾਕੀ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ। ਬਾਕੀ ਮੈਂ ਰਾਤ ਫੋਨ ਕੀਤਾ ਸੀ ਜਿੱਥੋਂ ਅਸੀਂ ਪਹਿਲਾਂ ਲੈਂਦੇ, ਉਹ ਕਹਿੰਦੇ ਕਿ ਇਸ ਵਾਰ ਬਿਲਕੁਲ ਨਹੀਂ ਉਦਾਂ ਦੇ ਪਟਾਕੇ ਮਿਲਣੇ ਜਿਹੜੇ ਤੁਸੀਂ ਪਿਛਲੀ ਵਾਰੀ ਲੈ ਕੇ ਗਏ, ਵੀ ਛੋਟੇ ਮੋਟੇ ਮਿਲਣੇ ਆ ਤੇ ਉਹ ਆ ਕੇ ਲੈ ਜਾਓ। ਜੇ ਹੁਣ ਸਾਨੂੰ ਇੱਥੋਂ ਨਾ ਮਿਲੇ, ਫਿਰ ਉੱਥੇ ਜਾਵਾਂਗੇ। ਤਿੰਨ ਜਗ੍ਹਾ ਅਸੀਂ ਪਤਾ ਕੀਤਾ ਹੋਇਆ, ਜਿੱਥੋਂ ਵੀ ਸਾਡੇ ਮਤਲਬ ਦੇ ਮਿਲ ਗਏ ਅਸੀਂ ਲੈ ਆਵਾਂਗੇ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ, ਹੁਣ ਜੁੜੇ ਰਹੋ।
ਗਾਈਜ਼, ਪਟਾਕੇ ਅਸੀਂ ਲੈ ਲਏ ਆ, ਪਰ ਇੱਥੇ ਬਹੁਤ ਜ਼ਿਆਦਾ ਗਵਰਨਮੈਂਟ ਦੀ ਸਖਤਾਈ ਹੈ, ਪਟਾਕੇ ਬਹੁਤ ਘੱਟ ਮਿਲਦੇ ਆ ਤੇ ਯਾਨੀ ਕਿ ਖੁੱਲ੍ਹੇਆਮ ਨਹੀਂ ਮਿਲਦੇ ਜਿੱਦਾਂ ਪਹਿਲਾਂ ਮਿਲਦੇ ਸੀ। ਹੁਣ ਤਾਂ ਪਰਦੇ ਨਾਲ ਗਡਾਊਨ 'ਚ ਲੈ ਜਾਂਦੇ ਆ ਤੇ ਉੱਥੇ ਥੋੜੇ ਬਹੁਤ ਹੀ ਵੱਡੇ ਜਾਣੀ ਨਹੀਂ ਪਟਾਕੇ ਮਿਲਦੇ, ਗ੍ਰੀਨ ਕਰੈਕਸ ਹੀ ਆ ਜਿਹੜੇ ਗਵਰਨਮੈਂਟ ਨੇ ਅਲਾਉ ਕੀਤੇ ਆ, ਉਹੀ ਮਿਲਦੇ ਆ। ਤੇ ਅਸੀਂ ਲੈ ਆਏ ਆ। ਉੱਥੇ ਵੀਡੀਓ ਬਣਾਉਣ ਦੀ ਤਾਂ ਪਰਮਿਸ਼ਨ ਨਹੀਂ ਸੀ, ਉੱਥੇ ਬਹੁਤ ਜ਼ਿਆਦਾ ਪੁਲਿਸ ਖੜੀ ਸੀ ਤੇ ਉਹ ਪੁਲਿਸ ਚਲਾਨ ਕਰਦੀ ਆ ਦੁਕਾਨ ਵਾਲਿਆਂ ਦਾ, ਤਾਂ ਕਰਕੇ ਉਹ ਨਹੀਂ ਦਿੰਦੇ ਸੀ ਪਰਮਿਸ਼ਨ। ਤੇ ਇਸ ਕਰਕੇ ਗੱਡੀਆਂ 'ਚ ਜਿਹੜੇ ਲੈ ਕੇ ਖਰੀਦ ਕੇ ਵੀ ਰੱਖ ਲੈਂਦੇ ਆ, ਉਹਨਾਂ ਨੂੰ ਵੀ ਚਲਾਨ ਕਰਦੀ ਹੈ ਪੁਲਿਸ, ਘੇਰ ਕੇ ਚੈੱਕ ਕਰਦੀ ਹੈ। ਯਾਨੀ ਕਿ ਇਹਦੀ ਪਟਾਕਿਆਂ ਦੀ ਇਸ ਵਾਰ ਬਹੁਤ ਜ਼ਿਆਦਾ ਦਿੱਕਤ ਹੈ। ਗੁੜਗਾਉਂ 'ਚ ਬਹੁਤ ਮੁਸ਼ਕਿਲ ਮਿਲਦੇ, ਕੱਲ ਵੀ ਸਾਨੂੰ ਨਹੀਂ ਮਿਲੇ ਤੇ ਅੱਜ ਚਲੋ ਸਾਨੂੰ ਮਿਲ ਤਾਂ ਗਏ, ਪਰ ਸਾਡੇ ਘਰ ਤੋਂ 7-8 ਕਿਲੋਮੀਟਰ ਦੂਰ ਆਏ ਅਸੀਂ, ਸਦਰ ਬਾਜ਼ਾਰ ਤੋਂ ਵੀ ਅੱਗੇ ਆਏ ਆ, ਓਲਡ ਗੁੜਗਾਉਂ। ਤੇ ਪਰ ਮਿਲ ਤਾਂ ਗਏ, ਪਰ ਜਿਹੜੇ ਅਸੀਂ ਪਿਛਲੀ ਵਾਰੀ ਲਏ ਸੀ ਉਦਾਂ ਦੇ ਨਹੀਂ, ਬਹੁਤ ਛੋਟੇ ਛੋਟੇ ਜਿਹੜੇ ਨਿੱਕੇ ਨਿੱਕੇ ਬੱਚੇ ਚਲਾਉਂਦੇ ਉਹ, ਤੇ ਜਾਂ ਜਿਹੜੇ ਵੱਡੇ ਵੀ ਆ ਨਾ, ਉਹ ਵੀ ਗ੍ਰੀਨ ਆ, ਯਾਨੀ ਪੋਲਿਊਸ਼ਨ ਫ੍ਰੀ ਆ। ਤੇ ਘਰੇ ਜਾ ਕੇ ਤੁਹਾਨੂੰ ਵੀਡੀਓ ਦਿਖਾਉਣੇ ਆ ਵੀ ਕੀ ਕੀ ਲਿਆਏ ਅਸੀਂ। ਤੇ ਹੁਣ ਅਸੀਂ ਉਹਦੇ ਨਾਲ ਗੱਲ ਵੀ ਕਰ ਆਏ ਆ ਵੀ ਉਹ ਕਹਿੰਦਾ ਅਸੀਂ ਘਰੇ ਭੇਜ ਸਕਦੇ ਹਾਂ ਤੁਹਾਡੇ। ਤੇ ਤੇ ਉਹ ਕਹਿੰਦਾ ਸੀ ਤੁਸੀਂ ਫੋਨ ਕਰ ਲਿਓ, ਅਸੀਂ ਘਰੇ ਭੇਜ ਦਿਆਂਗੇ।
ਸਵੇਰੇ ਅਸੀਂ ਹੋਰ ਲਵਾਂਗੇ ਫਿਰ।
ਤੇ ਹੁਣ ਅਸੀਂ ਉਹਦੇ ਤੋਂ ਮੰਗਾ ਲਾਂਗੇ, ਕਿਉਂਕਿ ਇੱਥੇ ਬੜੀ ਦਿੱਕਤ ਚੱਲ ਰਹੀ ਹੈ ਪੋਲਿਊਸ਼ਨ ਦੀ ਵਜ੍ਹਾ ਨਾਲ, ਕਿਉਂਕਿ ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਰਹਿੰਦਾ ਦਿੱਲੀ NCR 'ਚ। ਤੇ ਤਾਂ ਕਰਕੇ ਸਰਕਾਰ ਨੇ ਇਹ ਪੋਲਿਊਸ਼ਨ ਦੀ ਦਿੱਕਤ ਨਾਲ ਨਜਿੱਠਣ ਲਈ ਇਹਦੇ ਤੇ ਸਖਤਾਈ ਕੀਤੀ ਹੈ, ਤੇ ਤਾਂ ਹੀ ਠੀਕ ਹੈ, ਨਹੀਂ ਤੇ ਅੱਗੇ ਇੱਥੇ ਇੰਨੀ ਪ੍ਰੋਬਲਮ ਹੁੰਦੀ, ਅੱਖਾਂ 'ਚ ਜਲਨ ਹੋਣ ਲੱਗ ਜਾਂਦੀ ਹੈ, ਹਵਾ ਦੇ ਵਿੱਚ ਜ਼ਹਿਰੀਲੀ ਗੈਸ ਆ ਜਾਂਦੀ ਹੈ ਤੇ ਸਕਿਨ ਦੇ ਕਈਆਂ ਨੂੰ ਸਕਿਨ ਰੋਗ ਹੋ ਜਾਂਦੇ, ਬੜਾ ਕੁਝ ਦਿੱਕਤ ਆਉਂਦੀ। ਤਾਂ ਹੀ ਗਵਰਨਮੈਂਟ ਨੇ ਇਹਦੇ ਤੇ ਸਖਤਾਈ ਕੀਤੀ ਹੈ। ਤੇ ਹੁਣ ਛੋਟੇ ਮੋਟੇ ਪਟਾਕੇ ਹੀ ਚੱਲਦੇ ਆ, ਜ਼ਿਆਦਾ ਵੱਡੇ ਨਹੀਂ। ਜੋ ਆਮ ਗ੍ਰੀਨ ਪਟਾਕੇ ਆ, ਉਹ ਵੀ ਜਿਨ੍ਹਾਂ ਕੋਲ ਲਾਇਸੈਂਸ ਆ ਉਹੀ ਵੇਚ ਸਕਦੇ ਆ। ਅੱਗੇ ਤਾਂ ਜਿਹੜਾ ਮਰਜ਼ੀ ਲਿਆ ਕੇ ਵੇਚ ਸਕਦਾ ਸੀ ਨਾ, ਹੁਣ ਲਾਇਸੈਂਸ ਜਿਹਨੂੰ ਮਿਲਦਾ ਉਹੀ ਵੇਚ ਸਕਦਾ।
ਗਾਇਸ, ਤੁਸੀਂ ਜੇ ਸਾਡੇ ਦੁਸਹਿਰਾ ਵਾਲਾ ਵਲੌਗ ਦੇਖਿਆ ਹੋਊਗਾ, ਪੰਜਾਬ ਵਾਲਾ, ਉੱਥੇ ਤੁਸੀਂ ਤੇ ਇੱਕ ਗੱਲ ਨੋਟਿਸ ਕੀਤੀ ਹੋਣੀ ਕਿ ਥਾਂ ਥਾਂ ਤੇ ਪਟਾਕੇ ਪਏ ਸੀ। ਹੁਣ ਇੱਥੇ ਤੁਹਾਨੂੰ ਕੀ ਕਰਨੇ ਆ, ਤੁਸੀਂ ਦੇਖਿਆ ਹੋਣਾ ਅਸੀਂ ਇੰਨੀ ਜ਼ਿਆਦਾ ਦੁਕਾਨ ਚੱਲ ਫਿਰ ਆਏ ਆ, ਪਰ ਸਾਨੂੰ ਇੱਕ ਦੁਕਾਨ ਤੇ ਫਿਰ ਜਾ ਕੇ ਪਟਾਕੇ ਮਿਲੇ ਆ, ਉਹ ਵੀ ਥੋੜੇ ਜਿਹੇ।
ਪੰਜਾਬ 'ਚ ਗਾਇਜ਼ ਖੁੱਲੇ ਆ, ਪਰ ਫਿਰ ਵੀ ਅੱਗੇ ਨਾਲੋਂ ਪੰਜਾਬ 'ਚ ਵੀ ਗ੍ਰੀਨ ਪਟਾਕਿਆਂ ਨੂੰ ਹੀ ਜ਼ਿਆਦਾ ਪਰਮਿਸ਼ਨ ਆ, ਪਰ ਫਿਰ ਵੀ ਇੱਥੋਂ ਨਾਲੋਂ ਘੱਟ ਸਖਤੀ। ਇੱਥੇ ਤਾਂ ਬਹੁਤ ਜ਼ਿਆਦਾ ਪਾਬੰਦੀ ਹੈ ਇਹਨਾਂ ਚੀਜ਼ਾਂ ਦੇ। ਲਾਇਸੈਂਸ ਵਾਲੇ ਦੁਕਾਨਦਾਰ ਹੀ ਇਹਨਾਂ ਨੂੰ ਵੇਚ ਸਕਦੇ ਆ, ਤੇ ਜਿਹੜੇ ਉਦਾਂ ਵੇਚਦੇ ਆ ਉਹ ਇੱਕ ਤਾਂ ਮਹਿੰਗੇ ਬਹੁਤ ਦਿੰਦੇ ਆ, ਤੇ ਦੂਜਾ ਉਹਨਾਂ ਨੂੰ ਜਦ ਵੈਸੇ ਵੀ ਡਰ ਰਹਿੰਦਾ, ਕਸਟਮਰ ਜਦੋਂ ਖਰੀਦ ਕੇ ਨਿਕਲਦਾ ਉਦੋਂ ਉਹਨੂੰ ਵੀ ਡਰ ਰਹਿੰਦਾ, ਦਿੱਕਤ ਰਹਿੰਦੀ, ਤਾਂ ਕਰਕੇ ਬਲੈਕ ਮਾਰਕੀਟਿੰਗ ਹੋ ਰਹੀ ਹੈ, ਇਸ ਕਰਕੇ ਰੇਟ ਵੀ ਬਹੁਤ ਜ਼ਿਆਦਾ ਵਧਿਆ ਪਿਆ। ਤੇ ਪੰਜਾਬ ਨਾਲੋਂ ਜ਼ਿਆਦਾ ਸਖਤਾਈ ਹੈ। ਪੰਜਾਬ 'ਚ ਤਾਂ ਖੁੱਲੇ ਮਿਲ ਰਹੇ ਹੈ, ਇੱਥੇ ਆਮ ਨਹੀਂ। ਜਿੱਦਾਂ ਤੁਸੀਂ ਕਿਸੇ ਵੀ ਬਾਜ਼ਾਰ 'ਚ ਚਲੇ ਜਾਓ, ਪਟਾਕੇ ਨਹੀਂ ਮਿਲਣਗੇ, ਹੋਰ ਸਾਰਾ ਕੁਝ ਮਿਲ ਰਿਹਾ।
ਤੇ ਫੁੱਲ, ਰੰਗੋਲੀ ਦਾ ਸਮਾਨ ਹੈ, ਮੰਦਿਰ ਦਾ ਸਮਾਨ।
ਰੰਗੋਲੀ, ਪੂਜਾ ਦਾ ਸਮਾਨ, ਇਹ ਸਾਰਾ ਕੁਝ ਮਿਲਦਾ, ਪਰ ਪਟਾਕੇ ਵਿਕਦੇ ਵੀ ਆ ਤੇ ਪਰਦੇ ਨਾਲ, ਸ਼ਰੇਆਮ ਨਹੀਂ। ਜਿੱਦਾਂ ਅੱਗੇ ਦੁਕਾਨਾਂ ਤੇ ਅੱਗੇ ਸ਼ਰੇਆਮ ਪਏ ਹੁੰਦੇ ਆ, ਉੱਦਾਂ ਨਹੀਂ ਹੈ ਇਸ ਵਾਰ। ਚਲੋ ਅਸੀਂ ਹੁਣ ਤੁਹਾਨੂੰ ਘਰ ਜਾ ਕੇ ਦਿਖਾਉਣੇ ਕੀ ਕੀ ਲਿਆਏ ਆ। ਲਓ ਗਾਇਜ਼, ਆ ਗਏ ਆਪਾਂ ਗੁਰਦੁਆਰਾ ਸਿੰਘ ਸਭਾ ਗੁੜਗਾਉਂ। ਹੁਣ ਇੱਥੋਂ ਦੇਖਦੇ ਆਪਾਂ ਹੋਰ ਥੋੜਾ ਬਹੁਤ ਸਮਾਨ ਲੈਣਾ।
ਇੰਨੇ ਸਾਰੇ ਪਟਾਕੇ ਲੈ ਲਏ। ਪਹਿਲਾਂ ਦੇਖੋ, ਇਹ ਦੋ ਰੋਕੇਟ ਲੈ ਲਏ, ਆ ਕੀ ਕਹਿੰਦੇ ਆ ਵਿਸਲ ਵਾਲਾ, ਤੇ ਆ ਜਿਹੜਾ ਉੱਤੇ ਫਟਦਾ ਆ। ਦੋ ਪੈਨਸਿਲਾਂ, ਦੋ ਪੈਨਸਿਲਾਂ ਤੇ ਆ ਕਲਰਫੁਲ ਉਹ ਆ
ਫੁੱਲ ਝੜੀ।
ਆ ਇੱਕ ਹੋਰ ਫੁੱਲਝੜੀ ਆ, ਆ ਬਲੂ ਰੰਗ ਦੀ ਆ। ਆ ਵੀ ਗਾਇਸ ਬਲੂ ਰੰਗ ਦੀ ਆ ਤੇ ਆ ਰੈੱਡ ਰੰਗ ਦੀ ਆ ਚੱਕਰੀ।
ਗਾਇਸ, ਆ ਅਨਾਰ ਆ, ਅਨਾਰ ਆ।
ਆ ਅਨਾਰ ਆ।
ਤੇ ਆ ਫੁੱਲਝੜੀ ਦੇ ਅਸੀਂ ਤਿੰਨ ਪੈਕ ਲਿਆਏ ਆ।
ਤੇ ਗਾਇਸ, ਆ ਸਕਾਈ ਸ਼ਾਟ ਆ, ਇਹ ਚ 18 ਸ਼ਾਟ ਆ, ਇੱਕ ਚ ਦੋ ਆਏ।
18 ਸ਼ਾਟ ਆ ਇਹਦੇ ਗਾਇਸ।
ਤੇ ਗਾਇਸ, ਆ ਦੇਖੋ ਆਲੀ ਚੱਕਰੀ।
ਇੱਕ ਆ ਲਿਆਂਦੇ ਅਸੀਂ।
ਤਿੰਨ ਲਿਆਂਦੇ। ਤੇ ਗਾਇਸ, ਆ ਚੱਕਰੀ।
ਚਾਰ।
ਗਾਇਸ, ਆ ਵੀ ਵਿਖਾਓ ਗਾਇਸ।
ਤੇ ਗਾਇਸ, ਆ ਸੂਤਲੀ ਬੰਬ ਗਾਇਸ।
ਗਾਇਸ, ਸੂਤਲੀ ਬੰਬ।
ਸੂਤਲੀ ਬੰਬ।
ਦਿਖਾ ਤਾਂ ਸਹੀ।
ਤੇ ਆ ਰੜੀਆਂ, ਤਿੰਨ ਰੜੀ। ਤੇ ਆ ਪਤਾ ਨਹੀਂ ਨਵੇਂ ਤਰੀਕੇ ਦੇ ਬੰਬ ਆ, ਇਹ ਵੀ ਫੁੱਟਣ ਵਾਲੇ ਆ।
ਗਾਇਸ, ਅਸੀਂ ਦੋ, 1, 2, 3, 4, 5, ਪੰਜ ਵੱਡੇ ਲਏ, ਪੰਜ ਨਿੱਕੇ ਲਏ ਪੌਪ ਪੌਪ। ਗਾਇਸ,
ਇੱਕ ਹੋਰ ਫੁੱਲਝੜੀ ਤੇ ਆ ਬੀੜੀ ਬੰਬ।
ਬੀੜੀ ਬੰਬ।
ਹੁਣ ਇੱਕ ਲਾਸਟ ਚੀਜ਼ ਬਚੀ ਆ।
ਲਾਸਟ ਚੀਜ਼ ਬਚੀ ਆ, ਬੁਲਟ ਬੰਬ।
ਬੁਲਟ।
ਤੇ ਆ ਗਾਇਸ, ਅਸੀਂ ਮੋਮਬੱਤੀ ਵੀ ਲਿਆਏ ਆ, ਜਿਹੜੀ ਅਸੀਂ
ਉਹ ਤੇ ਰੰਗੋਲੀ ਬਣਾਈ
ਗੁਰਦੁਆਰੇ ਤੇ
ਗੁਰਦੁਆਰੇ ਤੇ ਚੜਾਵਾਂਗੇ। ਇਹ ਅਸੀਂ ਲਏ ਆ ਦੀਵਾਲੀ ਲਈ ਪਟਾਕੇ।
ਤੇ ਗਾਇਸ, ਅਜੇ ਥੋੜੀ ਜਿਹੀ ਸਾਈਜ਼ ਹੋਰ ਰਹਿ ਗਿਆ ਪਾਉਂਦੇ।
ਮੰਮੀ ਉਹਦੇ।
ਤੁਹਾਨੂੰ ਇਹ ਵਲੌਗ ਵਧੀਆ ਲੱਗਾ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।
ਬਾਏ।